नमस्कार, आप देख रहे हैं रीड न्यूज और मैं हूं आपके साथ हर्षिता। पंजाब के होशियारपुर जिले के मुकेरिया कस्बे के हाजीपुर में आज सुबह कोऑपरेटिव बैंक में अचानक आग लग गई। प्रारंभिक जांच में शॉर्ट सर्किट के आग लगने का कारण बताया जा रहा है। पड़ोस में रहने वाले एक व्यक्ति ने बताया कि एक राहगीर ने बैंक से धुआं निकलते देखा और उन्हें सूचित किया। उन्होंने तुरंत बैंक डायरेक्टर को कॉल कर घटना की जानकारी दी। सूचना मिलते ही दमकल विभाग की टीम मौके पर पहुंची और काफी मशक्कत के बाद आग पर काबू पाया गया। बैंक अधिकारियों के अनुसार आग से कई महत्वपूर्ण कागजी दस्तावेज जलकर खाक हो गए। रीड न्यूज, जमीनी सच्चाई सीधे आपके साथ।
ਡਾਕਟਰ ਸਾਹਿਬ, ਕੀ ਕਾਰਨ ਬਣਿਆ ਅੱਗ ਦਾ ਇਹ?
ਇਸ ਬਾਰੇ ਤਾਂ ਜੀ ਜੇ ਬਾਅਦ ਚ ਹੀ ਪਤਾ ਲੱਗ ਪਾਏਗਾ। There are chances ਕਿ ਸ਼ਾਰਟ ਸਰਕਟ ਹੋਇਆ ਹੋਵੇ। ਬਾਕੀ ਸਵੇਰੇ ਘਰ ਬਿਲਕੁਲ ਸਾਹਮਣੇ ਹੀ ਕੋਆਪਰੇਟਿਵ ਬੈਂਕ ਦੇ, ਤਾਂ ਦੇਖਿਆ ਧੂੰਆਂ ਨਿਕਲ ਰਿਹਾ ਸੀਗਾ। ਫਿਰ ਇਮੀਡੀਏਟਲੀ ਆਪਾਂ ਡਾਇਰੈਕਟਰ ਸਾਹਿਬ ਨੂੰ ਤਾਂ ਮੈਨੇਜਰ ਸਾਹਿਬ ਨੂੰ ਇਨਫੋਰਮ ਕੀਤਾ। ਇਹਨਾਂ ਨੇ ਫਿਰ ਅੱਗੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਿਹਾ ਜੀ। ਬੈਂਕ ਦੇ ਮੁਲਾਜ਼ਮ ਸਾਰੇ ਪਹੁੰਚ ਗਏ ਸੀ, ਤਾਂ ਦੇਖ ਕੇ ਕੋਸ਼ਿਸ਼ ਕੀਤੀ ਸਾਰਿਆਂ ਨੇ, ਉਹਦੇ ਨਾਲ ਅੱਗ ਤੇ ਕਾਬੂ ਪਾ ਲਿਆ। ਬਾਕੀ ਹੁਣ ਬੈਂਕ ਵਾਲੇ ਅੰਦਰ ਆਪਣਾ ਦੇਖਣਗੇ ਜੀ ਕੀ ਸਿਸਟਮ ਹੈ, ਕੀ ਨੁਕਸਾਨ ਹੋਇਆ ਉਹ ਇਹਨਾਂ ਨੂੰ ਹੀ ਪਤਾ।
ਕਿੰਨੇ ਕੁ ਵਜੇ ਦੀ ਤਕਰੀਬਨ ਗੱਲ ਹੈ?
ਇਹ ਸਵੇਰੇ 7:15 ਦੇ ਕਰੀਬ ਦੀ ਗੱਲ ਹੈ। ਸੱਤ ਇਹ ਤਾਂ ਜੀ ਹੁਣ ਮੈਟਰ ਆਫ ਇਨਕੁਆਇਰੀ ਹੈ, ਪਰ ਲੱਗਦਾ ਹੈ ਪ੍ਰਾਈਮਾ ਫੇਸਾਈ ਆਹੀ ਲੱਗਦਾ ਕਿ ਸ਼ਾਰਟ ਸਰਕਟ ਹੋਇਆ।
ਸ਼ਾਰਟ ਸਰਕਟ ਹੋਇਆ ਲੱਗਦਾ? ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਇਹ ਜੀ ਬੈਂਕ ਵਾਲਿਆਂ ਨੂੰ ਅੰਦਰ ਪਤਾ ਹੋਏਗਾ ਜਿਹੜੇ ਗਏ ਆ। ਰਿਕਾਰਡ ਵਗੈਰਾ ਤਾਂ ਸੜਿਆ, ਇਹਨਾਂ ਨੇ ਕਿਤਾਬਾਂ ਰੱਖੀਆਂ ਬਾਹਰ, ਉਹ ਚ ਲੱਗ ਰਿਹਾ ਕੁਝ ਰਿਕਾਰਡ ਸੜਿਆ ਹੈ। ਬਾਕੀ ਪੂਰੀ ਅਸੈਸਮੈਂਟ ਅੰਦਰ ਹੈ, ਜੇ ਧੂੰਆਂ ਬਹੁਤ ਹੈ, ਧੂੰਆਂ ਘਟੇਗਾ ਫਿਰ ਆਪਣੇ ਲੈਵਲ ਤੇ ਦੇਖੇਗੇ ਜੀ ਬੈਂਕ।
ਠੀਕ। ਡਾਕਟਰ ਸਾਹਿਬ, ਕੀ ਕਾਰਨ ਬਣਿਆ ਲੱਗਦਾ ਜਿਹੜੀ ਅੱਗ ਲੱਗੀ ਇਸ ਬੈਂਕ ਵਿੱਚ?
ਅਜੇ ਤੱਕ ਤਾਂ ਕੋਈ ਹਿਸਾਬ ਕਿਤਾਬ ਨਹੀਂ ਲਾ ਸਕਦੇ ਜੇ। ਮੈਕਸਿਮਮ ਮੇਰੇ ਖਿਆਲ ਸ਼ਾਰਟ ਸਰਕਟ ਦਾ ਹੀ ਹੋ ਸਕਦਾ ਕਾਰਨ ਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਤਾਂ ਇਹਨਾਂ ਨੇ, ਐਡਵੋਕੇਟ ਸਾਹਿਬ ਨੇ ਫੋਨ ਕੀਤਾ ਵੀ ਇੱਦਾਂ ਇੱਦਾਂ ਹੋਇਆ, ਤੇ ਫਟਾਫਟ ਆਓ ਜਰਾ। ਮੈਨੂੰ ਆਉਂਦੇ ਦਾ ਟਾਈਮ ਲੱਗ ਗਿਆ। ਕੋਈ 7, 7:30 ਵਜੇ ਨਾਲ ਇਹਨਾਂ ਨੇ ਫੋਨ ਕੀਤਾ।
7, 7:15।
ਹਾਂ, 7, ਸਵਾ ਸੱਤ।
ਤਕਰੀਬਨ ਲੱਗਦਾ ਕੋਈ ਕੈਸ਼ ਦਾ ਨੁਕਸਾਨ ਜਾਂ
ਨਹੀਂ, ਅਜੇ ਕੁਝ ਨਹੀਂ ਕਹਿ ਸਕਦੇ, ਦੇਖ ਕੇ ਪਤਾ ਲੱਗੂਗਾ। ਅੰਦਰ ਧੂੰਆਂ ਬਹੁਤ ਹੈ ਜੀ, ਜਾਵਾਂਗੇ ਅੰਦਰ ਫਿਰ ਪਤਾ ਲੱਗੂ।
ਮੌਕੇ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੋਲ ਪਹੁੰਚਿਆ ਕੋਈ?
ਅਜੇ ਕੋਈ ਨਹੀਂ ਹੈ ਜੀ, ਫਾਇਰ ਬ੍ਰਿਗੇਡ ਹੀ ਆਈ ਹੈ। ਬਾਕੀ ਫੋਨ ਕਰਦੇ ਅਸੀਂ, ਆਉਂਦੇ ਪਏ ਸਾਡੇ ਸਟਾਫ ਉੱਦਾਂ ਇੱਥੇ ਹੀ ਹੈ।
नमस्कार, आप देख रहे हैं रीड न्यूज और मैं हूं आपके साथ हर्षिता। पंजाब के होशियारपुर जिले के मुकेरिया कस्बे के हाजीपुर में आज सुबह कोऑपरेटिव बैंक में अचानक आग लग गई। प्रारंभिक जांच में शॉर्ट सर्किट के आग लगने का कारण बताया जा रहा है। पड़ोस में रहने वाले एक व्यक्ति ने बताया कि एक राहगीर ने बैंक से धुआं निकलते देखा और उन्हें सूचित किया। उन्होंने तुरंत बैंक डायरेक्टर को कॉल कर घटना की जानकारी दी। सूचना मिलते ही दमकल विभाग की टीम मौके पर पहुंची और काफी मशक्कत के बाद आग पर काबू पाया गया। बैंक अधिकारियों के अनुसार आग से कई महत्वपूर्ण कागजी दस्तावेज जलकर खाक हो गए। रीड न्यूज, जमीनी सच्चाई सीधे आपके साथ।
ਡਾਕਟਰ ਸਾਹਿਬ, ਕੀ ਕਾਰਨ ਬਣਿਆ ਅੱਗ ਦਾ ਇਹ?
ਇਸ ਬਾਰੇ ਤਾਂ ਜੀ ਜੇ ਬਾਅਦ ਚ ਹੀ ਪਤਾ ਲੱਗ ਪਾਏਗਾ। There are chances ਕਿ ਸ਼ਾਰਟ ਸਰਕਟ ਹੋਇਆ ਹੋਵੇ। ਬਾਕੀ ਸਵੇਰੇ ਘਰ ਬਿਲਕੁਲ ਸਾਹਮਣੇ ਹੀ ਕੋਆਪਰੇਟਿਵ ਬੈਂਕ ਦੇ, ਤਾਂ ਦੇਖਿਆ ਧੂੰਆਂ ਨਿਕਲ ਰਿਹਾ ਸੀਗਾ। ਫਿਰ ਇਮੀਡੀਏਟਲੀ ਆਪਾਂ ਡਾਇਰੈਕਟਰ ਸਾਹਿਬ ਨੂੰ ਤਾਂ ਮੈਨੇਜਰ ਸਾਹਿਬ ਨੂੰ ਇਨਫੋਰਮ ਕੀਤਾ।
ਇਹਨਾਂ ਨੇ ਫਿਰ ਅੱਗੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਿਹਾ ਜੀ। ਬੈਂਕ ਦੇ ਮੁਲਾਜ਼ਮ ਸਾਰੇ ਪਹੁੰਚ ਗਏ ਸੀ, ਤਾਂ ਦੇਖ ਕੇ ਕੋਸ਼ਿਸ਼ ਕੀਤੀ ਸਾਰਿਆਂ ਨੇ, ਉਹਦੇ ਨਾਲ ਅੱਗ ਤੇ ਕਾਬੂ ਪਾ ਲਿਆ। ਬਾਕੀ ਹੁਣ ਬੈਂਕ ਵਾਲੇ ਅੰਦਰ ਆਪਣਾ ਦੇਖਣਗੇ ਜੀ ਕੀ ਸਿਸਟਮ ਹੈ, ਕੀ ਨੁਕਸਾਨ ਹੋਇਆ ਉਹ ਇਹਨਾਂ ਨੂੰ ਹੀ ਪਤਾ।
ਕਿੰਨੇ ਕੁ ਵਜੇ ਦੀ ਤਕਰੀਬਨ ਗੱਲ ਹੈ?
ਇਹ ਸਵੇਰੇ 7:15 ਦੇ ਕਰੀਬ ਦੀ ਗੱਲ ਹੈ। ਸੱਤ ਇਹ ਤਾਂ ਜੀ ਹੁਣ ਮੈਟਰ ਆਫ ਇਨਕੁਆਇਰੀ ਹੈ, ਪਰ ਲੱਗਦਾ ਹੈ ਪ੍ਰਾਈਮਾ ਫੇਸਾਈ ਆਹੀ ਲੱਗਦਾ ਵੀ ਸ਼ਾਰਟ ਸਰਕਟ ਹੋਇਆ।
ਸ਼ੋਰਟ ਸਰਕਟ ਹੋਇਆ ਲੱਗਦਾ? ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਇਹ ਜੀ ਬੈਂਕ ਵਾਲਿਆਂ ਨੂੰ ਅੰਦਰ ਪਤਾ ਹੋਏਗਾ ਜਿਹੜੇ ਗਏ ਆ। ਰਿਕਾਰਡ ਵਗੈਰਾ ਤਾਂ ਸੜਿਆ, ਇਹਨਾਂ ਨੇ ਕਿਤਾਬਾਂ ਰੱਖੀਆਂ ਬਾਹਰ, ਉਹ ਚ ਲੱਗ ਰਿਹਾ ਕੁਝ ਰਿਕਾਰਡ ਸੜਿਆ ਹੈ। ਬਾਕੀ ਪੂਰੀ ਅਸੈਸਮੈਂਟ ਅੰਦਰ ਹੈ, ਜੇ ਧੂੰਆਂ ਬਹੁਤ ਹੈ, ਧੂੰਆਂ ਘਟੇਗਾ ਫਿਰ ਆਪਣੇ ਲੈਵਲ ਤੇ ਦੇਖੇਗੇ ਜੀ ਬੈਂਕ।
ਠੀਕ। ਡਾਕਟਰ ਸਾਹਿਬ, ਕੀ ਕਾਰਨ ਬਣਿਆ ਲੱਗਦਾ ਜਿਹੜੀ ਅੱਗ ਲੱਗੀ ਇਸ ਬੈਂਕ?
ਅਜੇ ਤੱਕ ਤਾਂ ਕੋਈ ਹਿਸਾਬ ਕਿਤਾਬ ਨਹੀਂ ਲਾ ਸਕਦੇ ਜੇ, ਮੈਕਸਿਮਮ ਮੇਰੇ ਖਿਆਲ ਸ਼ਾਰਟ ਸਰਕਟ ਦਾ ਹੀ ਹੋ ਸਕਦਾ ਕਾਰਨ ਜੀ। ਤਾਂ ਮੈਨੂੰ ਤਾਂ ਇਹਨਾਂ ਨੇ ਐਡਵੋਕੇਟ ਸਾਹਿਬ ਨੇ ਫੋਨ ਕੀਤਾ ਵੀ ਇੱਦਾਂ ਇੱਦਾਂ ਹੋਇਆ, ਫਟਾਫਟ ਆਓ ਜਰਾ, ਮੈਨੂੰ ਆਉਂਦੇ ਦਾ ਟਾਈਮ ਲੱਗ ਗਿਆ।
ਤੁਹਾਨੂੰ ਕਦੋਂ ਪਤਾ ਲੱਗਾ?
ਕੋਈ 7, 7:30 ਵਜੇ ਨਾਲ ਇਹਨਾਂ ਨੇ ਫੋਨ ਕੀਤਾ।
7, 7:15।
ਹਾਂ, 7:15।
ਤਕਰੀਬਨ ਲੱਗਦਾ ਕੋਈ ਕੈਸ਼ ਦਾ ਨੁਕਸਾਨ ਜਾਂ ਕੁਛ?
ਨਹੀਂ, ਅਜੇ ਕੁਛ ਨਹੀਂ ਕਹਿ ਸਕਦੇ, ਦੇਖ ਕੇ ਪਤਾ ਲੱਗੂਗਾ। ਅੰਦਰ ਧੂੰਆਂ ਬਹੁਤ ਹੈ ਜੀ, ਜਾਵਾਂਗੇ ਅੰਦਰ ਫਿਰ ਪਤਾ ਲੱਗੂ।
ਮੌਕੇ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੋਲ ਪਹੁੰਚਿਆ ਕੋਈ?
ਅਜੇ ਕੋਈ ਨਹੀਂ ਹੈ ਜੀ, ਫਾਇਰ ਬ੍ਰਿਗੇਡ ਹੀ ਆਈ ਹੈ। ਬਾਕੀ ਫੋਨ ਕਰਦੇ ਅਸੀਂ, ਆਉਂਦੇ ਪਏ ਸਾਡੇ ਸਟਾਫ ਉੱਦਾਂ।